भाई थोड़ा ਬਾਈਡ ਕਰਦੇ ਹਾਂ। ਚਲ ਆਹ ਕਰ ਲੋ ਕਰ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸਾਕ ਜੀ। ਹਾਂ ਬਿਲਕੁਲ ਨਹੀਂ ਮੈਂ ਹੁਣੇ ਆਇਆ ਹੀ ਆਂ ਇੰਡੀਆ ਤੇ ਸਿੱਧਾ ਤਵਾਸਾ ਆਇਆ। ਮੱਥਾ ਟੇਕਣ ਤੇ ਆ ਬਸ ਉਹ ਹੀ ਪਲੇਰੀ ਰਾਸ ਸਾਰੇ ਦੀ ਕਰਨਾ ਹੈ ਤੇ ਦੂਜੀ ਗੱਲ ਆ ਬਾਹਰ ਬੈਠੇ ਸੀ ਸਾਰੇ ਐਨ ਆਰ ਆਈ ਬਹੁਤ ਹੀ ਜ਼ਿਆਦਾ ਫਿਕਰ ਚ ਆ ਸਾਰੇ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛੀ ਜਾਂਦੇ ਆ ਕਿ ਤੁਸੀਂ ਅੰਮ੍ਰਿਤਸਰੋਂ ਕਿਦਾਂ ਪਾਣੀ ਆ ਜਾਂ ਕੀ ਉੱਥੇ ਕੀ ਹਾਲਾਤ ਨੇ ਸੋ ਸਾਰਿਆਂ ਦੇ ਭਲੇ ਦੀ ਅਰਦਾਸ ਕਰਕੇ ਇੱਥੇ ਜਾਵਾਂਗੇ ਔਰ ਇਸ ਕਰਕੇ ਮੈਂ ਇੱਥੇ ਆਇਆ ਇਹ ਦਿੱਤਨਸਥਾਵਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ ਉੱਥੇ ਪੰਜਾਬੀ ਕਲਾਕਾਰਾਂ ਨੇ ਸਿੱਧੋ ਵੱਧ ਹਾਂਜੀ ਇੱਥੇ ਆ ਕੇ ਸੇਵਾ ਕੀਤੀ ਹੈ ਸੇਵਾ ਕੀਤੀ ਹੈ ਉਹਨਾਂ ਵਾਸਤੇ ਵੀ ਜ਼ਰੂਰ ਬਹੁਤ ਬਹੁਤ ਵਧੀਆ ਗੱਲ ਹੈ ਜੀ ਮੈਂ ਸਾਰੇ ਤੁਹਾਡਾ ਵੀੜੀ ਦਾ ਵੀ ਔਰ ਜਿੰਨੇ ਵੀ ਕਲਾਕਾਰ ਕੋਈ ਐਕਟਰ ਕੋਈ ਜਿਹੜਾ ਵੀ ਜਿੰਨਾ ਵੀ ਕੁਝ ਕਰ ਸਕਿਆ ਉਹ ਬਹੁਤ ਵੱਡੀ ਗੱਲ ਹੈ ਸਾਡੇ ਉੱਥੇ ਵੀ ਬਾਹਰ ਜਿਹੜੇ ਰੇਡੀਓ ਟੈਲੀਵਿਜ਼ਨ ਐਂਡ ਅਸੀਂ ਬਹੁਤ ਸਾਰੇ ਸ਼ੋਅ ਕਰ ਰਹੇ ਹਾਂ ਜਿਹੜੀ ਚੈਰਿਟੀ ਲਈ ਪੈਸੇ ਇੱਥੇ ਹਾੜਾਂ ਲਈ ਇਕੱਠੇ ਕਰਾਂਗੇ ਔਰ ਉਹਨਾਂ ਦਾ ਸਾਰਿਆਂ ਦਾ ਜੋ ਵੀ ਐਮ ਜੀਓ ਦੇ ਇੱਥੇ ਕੰਮ ਕਰ ਰਹੇ ਨੇ ਉਹ ਸਾਰੇ ਸੇਵਾ ਕਰ ਰਹੇ ਨੇ ਕਿਉਂਕਿ ਇਹ ਟਾਈਮ ਸੀਗਾ ਜਿਹੜਾ ਕਿ ਲੋਕਾਂ ਨੂੰ ਹੌਸਲਾ ਦੇਣ ਦਾ ਟਾਈਮ ਸੀ ਲੋਕਾਂ ਨੂੰ ਇੱਕ ਕਹਿੰਦੇ ਬੈਡ ਟਾਈਮ ਦੇ ਵਿੱਚੋਂ ਕੱਢਣ ਦਾ ਸੀਗਾ ਸੋ ਬਹੁਤ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਬਹੁਤ ਵਧੀਆ ਗੱਲ ਆ ਔਰ ਅਸੀਂ ਨਵਾਂ ਗੀਤ ਕਰਨਾ ਸੀਗਾ ਉਹ ਤੋਂ ਹਫ਼ਤੇ ਪਹਿਲਾਂ ਕਿਉਂਕਿ ਹੜਾਂ ਕਰਕੇ ਅਸੀਂ ਉਹਨੂੰ ਰਿਲੀਜ਼ ਤੋਂ ਰੋਕਿਆ ਕਿਉਂਕਿ ਸਾਰਿਆਂ ਦਾ ਧਿਆਨ ਉਧਰ ਸੀਗਾ ਸੋ ਨੈਕਸਟ ਵੀਕ ਜਿਹੜਾ ਅਸੀਂ ਨਵਾਂ ਨੀਤੀ ਰਿਲੀਜ਼ ਕਰਾਂਗੇ ਤੇ ਸੋ ਬਰੇਵਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਸਤਿ ਸ੍ਰੀ ਅਕਾਲ ਜੀ ਔਰ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਅਸੀਂ ਸਾਰੇ ਐਨਆਰਵੀ ਜਿੰਨੇ ਵੀ ਬਾਹਰ ਆ ਅਸੀਂ ਤੁਹਾਡੇ ਨਾਲ ਬਿਲਕੁਲ ਨਾਲ ਖੜੇ ਆ ਮੈਂ ਆਪਣੀ ਸਾਡੀ ਜਿਹੜੀ ਟੀਮ ਹੈ ਇੱਥੇ ਕੰਮ ਕਰ ਰਹੀ ਆ ਮੈਂ ਹਲੇ ਆਇਆ ਹੀ ਆ ਸੋ ਬੱਦ ਤੋਂ ਬੱਦ ਅਸੀਂ ਉੱਥੋਂ ਪੈਸੇ ਇਕੱਠੇ ਕਰਕੇ ਤੇ ਤੁਹਾਡੇ ਲਈ ਜ਼ਰੂਰ ਅਸੀਂ ਸੇਵਾ ਦੇ ਵਿੱਚ ਹਾਂ ਹਾਂ ਜੀ ਮੈਂ ਉਹਨਾਂ ਨੂੰ ਮਿਲ ਕੇ ਜਾਊਂਗਾ ਇੱਥੇ ਹੁਣ ਲੈ ਆਇਆ ਹੀ ਆ ਤੇ ਇੱਥੋਂ ਬਾਅਦ ਮੈਂ ਕਹਾਂ ਸੀ ਪਹਿਲਾਂ ਅਰਦਾਸ ਤੋਂ ਵੱਡੀ ਗੱਲ ਨਹੀਂ ਕੋਈ ਹੋਰ ਸਕਦੀ ਸਭ ਤੋਂ ਪਹਿਲਾਂ ਆਪਾਂ ਦੇਖੋ ਪੈਸੇ ਨਾਲ ਜਾਂ ਹੋਰ ਗੱਲ ਨਾਲ ਉਹ ਗੱਲ ਨਹੀਂ ਬਣਦੀ ਜਿੰਨਾ ਤੁਸੀਂ ਅਰਦਾਸ ਦੇ ਨਾਲ ਤੁਹਾਨੂੰ ਪਤਾ ਵੀ ਬੰਦੇ ਨੂੰ ਜੋ ਮਿਲ ਸਕਦਾ ਜਾਂ ਲੋਕਾਂ ਨੂੰ ਮਿਲ ਸਕਦਾ ਸੋ ਮੈਂ ਸਭ ਤੋਂ ਪਹਿਲਾਂ ਤਾਂ ਅਰਦਾਸ ਕਰਨਾ ਹੈ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਿਲ ਕੇ ਆਵਾਂਗੇ ਸਾਰਿਆਂ ਨੂੰ ਜੋ ਲੋੜਾਂ ਹੋਈਆਂ ਜਾਂ ਜਿੱਦਾਂ ਵੀ ਹੋਇਆ ਜਿੱਥੋਂ ਤੱਕ ਵੀ ਹੋ ਸਕਦਾ ਸੀ ਅ ਵੱਧ ਤੋਂ ਵੱਧ ਸ਼ੋਅ ਕਰਾਂਗੇ ਉੱਥੇ ਵੀ ਹੁਣ ਕਰ ਵੀ ਰਹੇ ਆਂ ਹੋਰ ਪੈਸੇ ਕੱਟੇ ਵੀ ਕਿਤੇ ਆ ਸੋ ਉਹ ਸਾਰੇ ਜਿਹੜਾ ਅਸੀਂ ਹੈਲਪ ਕਰਾਂਗੇ ਜੀ ਜੀ ਪੰਜਾਬ ਦੇ ਯੂਥ ਨੂੰ ਲੈ ਕੇ ਬਹੁਤ ਟਿੱਪਣੀ ਕੀਤੀ ਜਾਂਦੀ ਸੀ ਪਰ ਅੱਜ ਇਸ ਵਾਰ ਜਿੰਨਾ ਬੰਦ ਬੰਨਨ ਨੂੰ ਲੈ ਕੇ ਟਰਾਲੀਆਂ ਤੇ ਸੇਵਾ ਕਰਨ ਨੂੰ ਲੈ ਕੇ ਟਰੈਕਟਰ ਲੱਖਾਂ ਲੱਖਾਂ ਦੇ ਮਨੇ ਆਪਣੇ ਪਿੱਛੇ ਪਾਦੇ ਕੋਈ ਨਜ਼ਰ ਨਹੀਂ ਆਇਆ ਕਿ ਕੋਈ ਕਹਵੇ ਕਿ ਉੜਦਾ ਪੰਜਾਬ ਆ ਨਹੀਂ ਪਤਾ ਕਿਉਂ ਪੰਜਾਬੀ ਪਹਿਲਾਂ ਤਾਂ ਇਹ ਤੁਹਾਨੂੰ ਪਤਾ ਹੀ ਹੈ ਵੀ ਬੜੇ ਸਿੱਧ ਠੇਸੜ ਵਾਲੇ ਰਹੇ ਆ ਔਰ ਜਦੋਂ ਵੀ ਕੋਈ ਸਾਡੇ ਕਹਿੰਦੇ ਨੇ ਵੀ ਕੋਈ ਪ੍ਰੋਬਲਮ ਹੋਵੇ ਜਾਂ ਜਦੋਂ ਲੜਾਈ ਝਗੜਾ ਜਾਂ ਕੁਝ ਵੀ ਅਸੀਂ ਸਾਰੇ ਉਹਦੇ ਇੱਕ ਦਮ ਇਕੱਠੇ ਆ ਸਾਡੇ ਤੇ ਕੋਈ ਮੁਸੀਬਤ ਆਵੇ ਤਾਂ ਸੋ ਮੈਨੂੰ ਲੱਗਦਾ ਕਿ ਸਾਡਾ ਯੂਥ ਆ ਆ ਵੀ ਬਦਨਾਮ ਹੀ ਕੀਤਾ ਗਿਆ ਉਹਨੂੰ ਵੀ ਐਦਾ ਨਹੀਂ ਆ ਉਹ ਨਹੀਂ ਦੇਖੋ ਮੁੰਡਿਆਂ ਨੇ ਮੈਂ ਉਹਨਾਂ ਲਈ ਵੀ ਬਹੁਤ ਸੌਰੀ ਫੀਲ ਕਰਦਾ ਕਈਆਂ ਦੀਆਂ ਜਾਨਾਂ ਹੀ ਜਾਂ ਨਾ ਜਾਣਾਂ ਮਾਰਤੀਆਂ ਕਈਆਂ ਨੇ ਅਸੀਂ ਦੇਖਦੇ ਰਹੇ ਆ ਸੋਸ਼ਲ ਮੀਡੀਆ ਰਾਹੀਂ ਕਿ ਕਈਆਂ ਦੇ ਟਰੈਕਟਰ ਉਲਟ ਗਏ ਕਈ ਮਤਲਬ ਵਿੱਚ ਰੁੜ ਗਿਆ ਬੰਦੇ ਜਾ ਕੇ ਜਾਂਦੇ ਬਹੁਤ ਮਤਲਬ ਨੁਕਸਾਨ ਹੋਇਆ ਮੁੰਡਿਆਂ ਨੇ ਸਾਡੀ ਨਵੀਂ ਪਨੀਰੀ ਨੇ ਬਹੁਤ ਵਧੀਆ ਹੌਸਲਾ ਕਰਕੇ ਮੋਹਰੇ ਆਏ ਜੋ ਕਿ ਮੈਂ ਸੋਚਦਾ ਕਿ ਸਾਡੇ ਨਾਲ ਆਪਾਂ ਹੀ ਖੜੇ ਸੀ ਹੋਰ ਤਾਂ ਕੋਈ ਸਾਡੇ ਨਾਲ ਪੰਜਾਬ ਨਾਮ ਵਾਲਾ ਕੋ ਸੜਾ ਨਹੀਂ ਹੋਇਆ ਪਰ ਚਲੋ ਪੰਜਾਬ ਕਿਤੇ ਔਕਣਾ ਆਉਂਦੀਆਂ ਨੇ ਸਾਡੇ ਪੰਜਾਬੀਆਂ ਦੇ ਵਿੱਚ ਇਹੀ ਤਾਂ ਖਾਸियत ਆ ਇਹ ਅਸੀਂ ਜਿਹੜੀ ਔਕੜ ਆਉਂਦੀ ਉਹਨੂੰ ਬਹੁਤੇ ਖਰੇ ਮੱਥੇ ਜਰ ਲੈਨੇ ਆ ਔਰ ਹਮੇਸ਼ਾ ਹੀ ਦੇਖੋ ਤੁਸੀਂ ਉਹੀ ਗੱਲ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ ਰਹੇ ਤੁਸੀਂ ਵੀ ਦੇਖਦੇ ਰਹੇ ਵੀ ਇੰਨੇ ਇੰਨੇ ਪਾਣੀ ਵਿੱਚ ਡੁੱਬੇ ਹੋਏ ਵੀ ਲੋਕ ਇਹਨੇ ਇੰਨੇ ਮਤਲਬ ਭੁੱਖੇ ਵੀ ਲੋਕ ਆ ਮਤਲਬ ਕਪ ਚੰਨ ਚਾਰ ਚੜ੍ਹ ਦਿਨਾਂ ਤੋਂ ਉਹ ਫੇਰ ਵੀ ਕਹਿੰਦੇ ਰਹੇ ਅਸੀਂ ਚੜ੍ਹਦੀ ਕਲਾ 'ਚ ਅਸੀਂ ਤੁਸੀਂ ਚਾਹ ਪੀ ਕੇ ਜਾਓ ਉਹ ਬੜੀਆਂ ਸੈਂਟੀਮੈਂਟਲ ਗੱਲਾਂ ਸੀ ਤੁਹਾਡੀਆਂ ਅੱਖਾਂ ਨਮ ਹੋ ਜਾਂਦੀਆਂ ਕਿ ਮੰਨ ਲਓ ਯਾਰ ਦੇਖੋ ਇਸੇ ਕੌਮ ਨੂੰ ਇਹ ਸਾਡੀ ਪੰਜਾਬੀ ਕੌਮ ਨੂੰ ਇੱਕ ਬਹੁਤ ਵੱਡੀ ਬੁਰਮਾਰਾ ਇਹਨੇ ਬਖਸ਼ਿਸ਼ ਕੀਤੀ ਆ ਕਿ ਕਿੰਨੀ ਵੀ ਮੁਸੀਬਤ ਹੋਵੇ ਇਹ ਬੰਦਾ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ ਸਾਰੀ ਚੜਨੀ ਕਰ ਲੇ ਲੇਕਿਨ ਮਹਿੰਦੀ ਜੀ ਅੱਜ ਜੱਤਰਾਰੋਂ ਨਵਾਂ ਜਿਹੇ ਕਿ ਪੋਰਟਲ ਵੀ ਲਾਂਚ ਕੀਤਾ ਗਿਆ ਉਹਨਾਂ ਨੇ ਕਿਹਾ ਜੀ ਜੋ ਵੀ ਸੇਵਾ ਦੇਣਾ ਚਾਹੁੰਦਾ ਉਹ ਇਸ ਤਰ੍ਹਾਂ ਦਿੱਤਾ ਜਾਵੇ ਤਾਂ ਕਿ ਆਮ ਲੋਕਾਂ ਤੱਕ ਚੀਜ਼ ਪਹੁੰਚੇ ਵਰਤਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਤਾਂ ਕਿ ਜਿੰਨਾ ਲੋਕਾਂ ਤੱਕ ਸਮਾਨ ਨਹੀਂ ਪਹੁੰਚ ਪਾਇਆ ਜਾਂ ਚੀਜ਼ਾਂ ਸਿਸਟਮੈਟਿਕ ਸਾਰੀ ਸੇਵਾ ਨਹੀਂ ਬਿਲਕੁਲ ਇਹ ਕੋਈ ਸਿਸਟਮ ਹੋਣਾ ਚਾਹੀਦਾ ਜਿੱਦਾਂ ਹੁਣ ਮਤਲਬ ਇਦਾਂ ਨਾ ਹੋਵੇ ਕਿ ਤੁਸੀਂ ਜਿਹਨਾਂ ਨੂੰ ਨਹੀਂ ਸਮਾਨ ਚਾਹੀਦਾ ਉਹ ਲੈ ਗਏ ਤੇ ਜਿਹੜੇ ਵਿਚਾਰੇ ਜਿਹਨਾਂ ਕੋਲ ਤੁਹਾਡੇ ਜਿਨ੍ਹਾਂ ਦਾ ਖਰਾਬ ਹੋ ਗਿਆ ਉਹ ਰਹਿ ਜਾਣ ਮੈਂ ਤਾਂ ਜਿੱਦਾਂ ਬਾਹਰਲੀ ਵੀ ਜਿਹੜੇ ਸਾਡੇ ਐਨਆਰਆਈਸ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪੈਸੇ ਵੱਲੋਂ ਕੋਈ ਘਾਟ ਨਹੀਂ ਹੈ ਪਰ ਉਹ ਅਸਲੀ ਚੰਗੇ ਥਾਂ ਲੱਗਣਾ ਚ ਜ਼ਰੂਰੀ ਹੈ ਕਿਸੇ ਚੰਗੇ ਮਤਲਬ ਜਿਹੜੇ ਐਨਜੀਓ ਜਿਹੜੇ ਮੋਰੇ ਨੇ ਜਾਂ ਜਿਹੜੇ ਬੰਦੇ ਮੋਰੇ ਸਮਝਦਾਰ ਨੇ ਉਹਨਾਂ ਦੇ ਹੱਥ ਪੈਸਾ ਆਉਣਾ ਚਾਹੀਦਾ ਕਿਉਂਕਿ ਮੈਂ ਤਾਂ ਜਿਵੇਂ ਪਹਿਲਾਂ ਦੱਸਿਆ ਉੱਥੇ ਰੇਡੀਓ ਟੈਲੀਵਿਜ਼ਨ ਅਖਬਾਰ ਜੋ ਮੀਡੀਆ ਸੀ ਉਹ ਸਾਰੀ ਕਿਉਂਕਿ ਜਦੋਂ ਵੀ ਕੋਈ ਅਨਾਉਂਸ ਕਰਦਾ ਕਿ ਖੜਾ ਲਈ ਅਸੀਂ ਮਤਲਬ ਪੈਸੇ ਇਕੱਠੇ ਕਰਦੇ ਤਾਂ ਲੋਕ ਸੈਂਟੀਮੈਂਟਲ ਨੇ ਉਹ ਪੈਸਾ ਦੇ ਦਿੰਦੇ ਤਾਂ ਚੰਗੇ ਪਾਸੇ ਲੱਗਣੇ ਚਾਹੀਦੇ ਤਾਂ ਮੇਰੇ ਵੱਲੋਂ ਤੁਹਾਡੇ ਲਈ ਸਾਰਿਆਂ ਦੀ ਅਰਦਾਸ ਦੁਆ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਠੀਕ ਹਾਂਜੀ